ਸਤਿ ਸ਼੍ਰੀ ਅਕਾਲ ਜੀ। ਇੱਕ ਛੋਟਾ ਜਿਹਾ ਲੇਖ ਆਪ ਦੇ ਸਨਮੁਖ ਰੱਖ ਰਹੀ ਹਾਂ। ਪਤੰਗਾਂ ਦੇ ਉੱਤੇ ਬੈਨ ਲੱਗਣਾ ਚਾਹੀਦਾ ਹੈ। ਅੱਜ ਕੱਲ੍ਹ ਦੇ ਦਿਨਾਂ ਵਿੱਚ ਇੱਕ ਖਬਰ ਬਹੁਤ ਆਉਂਦੀ ਹੈ ਕਿ ਚਾਈਨਾ ਡੋਰ ਨਾਲ ਕਿੰਨੇ ਬੰਦੇ ਜ਼ਖਮੀ ਹੁੰਦੇ ਹਨ, ਕਿੰਨੇ ਜਾਨ ਤੋਂ ਹੱਥ ਧੋ ਬੈਠਦੇ ਹਨ। ਸੋ ਸੋਚਿਆ ਕਿਉਂ ਨਾ ਅਜਿਹਾ ਕੰਮ ਕੀਤਾ ਜਾਵੇ ਜਿਸ ਨਾਲ ਡੋਰ ਦੀ ਲੋੜ ਹੀ ਨਾ ਪਵੇ। ਹੁਣ ਤਾਂ ਇਹ ਸਮਝ ਨਹੀਂ ਆਈ ਇਹ ਚਾਈਨਾ ਡੋਰ ਦਾ ਮਸਲਾ ਕੀ ਹੈ, ਸੱਚਮੁੱਚ ਸਮਝ ਨਹੀਂ ਆਇਆ। ਇਹ 2 ਸਾਲ ਤੋਂ ਲਗਾਤਾਰ ਚੱਲ ਰਿਹਾ ਹੈ। ਇਹ ਕੋਈ ਸਾਜ਼ਿਸ਼ ਹੀ ਲੱਗ ਰਹੀ ਹੈ। ਜੇ ਇਹਦੇ ਉੱਤੇ ਪਾਬੰਦੀ ਨਹੀਂ ਲੱਗ ਸਕਦੀ, ਕਿਉਂ ਨਹੀਂ ਲਾਈ ਜਾ ਸਕਦੀ ਇਹ ਨਹੀਂ ਪਤਾ, ਪਰ ਨੁਕਸਾਨ ਤਾਂ ਹੋ ਰਿਹਾ ਹੈ। ਕਿਉਂ ਨਾ ਜਿਹੜੀਆਂ ਲੋਕਲ ਧਾਰਮਿਕ ਸਮਾਜਿਕ ਜਥੇਬੰਦੀਆਂ ਹਨ, ਉਹ ਪਤੰਗ ਵੇਚਣ ਵਾਲਿਆਂ 'ਤੇ ਸ਼ਿਕੰਜਾ ਕੱਸਣ ਕਿ ਉਹ ਪਤੰਗ ਹੀ ਨਹੀਂ ਵੇਚਣਗੇ, ਕਿਉਂਕਿ ਉਹਦੇ ਪਿੱਛੇ ਕੋਈ ਨਾ ਕੋਈ ਕਾਰਨ ਤਾਂ ਹੈ ਜਿਹੜੀ ਇਹ ਵਿਕਣੀ ਬੰਦ ਨਹੀਂ ਹੋ ਰਹੀ। ਤੇ ਜਦੋਂ ਘਰ ਆਟਾ ਤਾਂ ਹੋਵੇਗਾ ਪਰ ਤਵਾ, ਚਕਲਾ, ਵੇਲਣਾ ਨਹੀਂ ਹੋਵੇਗਾ ਤਾਂ ਉਸ ਆਟੇ ਨੂੰ ਕਿਸੇ ਨੇ ਕੀ ਕਰਨਾ ਹੈ। ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ ਜੀ।